ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ!
ਆਤੰਕਵਾਦੀ
ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ!
ਰੂਪੀ ਜੀ, ਜੋ ਮਾਮਲਾ ਕੱਲ੍ਹ ਦੇਖਣ ਚ ਆਇਆ, ਇੰਨਾ ਬਰਬਰ ਮਾਮਲਾ, ਆਤੰਕਵਾਦ ਦੀ ਇੰਨੀ ਇਹੋ ਜਿਹੀ ਘਟਨਾ ਪਹਿਲੇ ਦੇਸ਼ ਨੇ ਕਦੇ ਦੇਖੀ ਨਹੀਂ ਹੋਵੇਗੀ। ਤੇ ਪੂਰੇ ਦੇਸ਼ ਇਸ ਗੱਲ ਦਾ ਰੋਸ਼ ਹੈ, ਗੁੱਸਾ ਹੈ, ਇਸ ਗੱਲ ਨੂੰ ਤੁਹਾਡਾ ਲੈ ਕੇ ਕੀ ਹੈ?
ਦੇਖੋ, ਰੋਸ਼ ਔਰ ਗੁੱਸਾ ਹੋਣਾ ਚਾਹੀਦਾ ਹੈ। ਜੋ ਇਹ ਘਟਨਾ ਘਟੀ ਹੈ, ਇਹ ਬਹੁਤ ਨਿੰਦਣਯੋਗ ਹੈ ਔਰ ਸਾਨੂੰ ਭਰੋਸਾ ਹੈ ਸਾਡੇ ਪ੍ਰਧਾਨ ਮੰਤਰੀ ਜੀ ਤੇ ਔਰ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਤੇ। ਜਿਵੇਂ ਇਹ ਜਿਹੜੀ ਘਟਨਾ ਵਾਪਰੀ, ਉਹ ਨਾਲ ਦੀ ਨਾਲ ਉੱਥੇ ਸ਼੍ਰੀਨਗਰ ਪਹੁੰਚੇ, ਸਿਕਿਉਰਿਟੀ ਏਜੰਸੀਜ਼ ਦੇ ਨਾਲ, ਆਰਮੀ ਦੇ ਨਾਲ ਉਹਨਾਂ ਨੇ ਗੱਲਬਾਤ ਕੀਤੀ ਔਰ ਸਾਨੂੰ ਪੂਰੀ ਆਸ ਹੈ ਕਿ ਇਹਦਾ ਮੂੰਹ ਤੋੜ ਜਵਾਬ, ਜਿਹੜੀਆਂ ਚਾਹੇ ਵਿਦੇਸ਼ੀ ਤਾਕਤਾਂ ਨੇ, ਚਾਹੇ ਆਈਐਸਆਈ ਹੈ, ਚਾਹੇ ਕੋਈ ਵੀ ਹੋਰ ਜਿਹੜੀਆਂ ਇਹਦੇ ਪਿੱਛੇ ਪਾਕਿਸਤਾਨ ਦਾ ਹੱਥ ਹੈ, ਉਹਨੂੰ ਮੂੰਹ ਤੋੜ ਜਵਾਬ ਦਿੱਤਾ ਜਾਊਗਾ।
ਕੱਲ੍ਹ ਪਹਿਲਗਾਮ 'ਚ ਬਹੁਤ ਮਾੜੀ ਘਟਨਾ ਹੋਈ ਹੈ, ਇੰਨਾ ਵੱਡਾ ਆਤੰਕਵਾਦੀ ਹਮਲਾ ਹੋਇਆ, ਪੂਰੇ ਦੇਸ਼ ਦੇ ਵਿੱਚ ਗੁੱਸਾ ਹੈ। ਇਸ ਗੱਲ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਹੈ?
ਅੱਜ ਅਸੀਂ ਭਾਰਤੀ ਜਨਤਾ ਪਾਰਟੀ ਵੱਲੋਂ ਪੂਰੇ ਦੇਸ਼ ਵਿੱਚ ਆਤੰਕਵਾਦੀ ਤੇ ਪਾਕਿਸਤਾਨ ਸਰਕਾਰ ਦਾ ਪੁਤਲਾ ਫੂਕਿਆ ਹੈ। ਤੇ ਅਸੀਂ ਜਿਹੜੀ ਕੱਲ੍ਹ ਸ਼੍ਰੀਨਗਰ ਪਹਿਲਗਾਮ ਵਿੱਚ ਇਹ ਜਿਹੜੀ ਦੁਰਘਟਨਾ ਹੋਈ ਹੈ, ਇਹ ਦੁਰਘਟਨਾ ਕੀ, ਜਿਹੜਾ ਇਹ ਆਤੰਕਵਾਦੀਆਂ ਵੱਲੋਂ ਹਮਲਾ ਹੋਇਆ, ਜਿਹੜੇ 26 ਬੰਦੇ ਸ਼ਹੀਦ ਹੋਏ ਨੇ, ਅਸੀਂ ਜਿਹੜੇ ਇਹਦੀ ਪੂਰੀ ਪੂਰਨ ਜ਼ੋਰ ਤੇ ਨਿੰਦਾ ਕਰਦੇ ਹਾਂ ਤੇ ਮੈਂ ਨਾਲ ਹੀ ਦੁੱਖ ਦਾ ਪ੍ਰਗਟਾਵਾ ਵੀ ਕਰਦਾ ਤੇ ਮੈਂ ਆਪਣਾ ਉਹਨਾਂ ਨੂੰ ਸ਼ਰਧਾ ਦੇ ਫੁੱਲ ਵੀ ਭੇਟ ਕਰਦਾ ਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਵੀ ਉਹਨਾਂ ਨੂੰ ਆਪਣੇ ਚਰਨਾਂ 'ਚ ਸਥਾਨ ਦੇਣ ਤੇ ਪਿੱਛੇ ਪਰਿਵਾਰ ਵਾਲਿਆਂ ਨੂੰ ਦੁੱਖ ਸਹਿਣ ਦੀ ਸ਼ਕਤੀ ਦੇਣ ਤੇ ਇਹਦੀ ਅਸੀਂ ਪੂਰੀ ਪੁਰਜ਼ੋਰ ਤੇ ਪੂਰੀ ਨਿੰਦਾ ਕਰਦੇ ਹਾਂ।
ਦੇਸ਼ ਦੇ ਲੋਕਾਂ ਵਿੱਚ ਗੁੱਸਾ ਵੀ ਹੈ ਤੇ ਇਸ ਗੱਲ ਦੀ ਡਿਮਾਂਡ ਵੀ ਹੈ ਕਿ ਪਾਕਿਸਤਾਨ ਦੇ ਖਿਲਾਫ ਇਸ ਨੂੰ ਲੈ ਕੇ ਕਾਰਵਾਈ ਵੀ ਹੋਣੀ ਚਾਹੀਦੀ ਹੈ। ਤੁਹਾਡਾ ਕੀ ਕਹਿਣਾ?
ਦੇਖੋ, ਬਿਲਕੁਲ ਸਹੀ ਗੱਲ ਹੈ ਵੀ ਦੇਸ਼ ਦੇ ਲੋਕਾਂ ਨੂੰ ਗੁੱਸਾ ਹੋਣਾ ਬਿਲਕੁਲ ਜਾਇਜ਼ ਹੈ। ਤੇ ਕੱਲ੍ਹ ਮੈਂ ਆਪਣਾ ਮਾਨਯੋਗ ਸਾਡੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੂੰ ਜਦੋਂ ਪਤਾ ਲੱਗਿਆ ਤੇ ਉਹ ਨਾਲ ਦੀ ਨਾਲ ਉੱਥੇ ਸ਼੍ਰੀਨਗਰ ਪਹਿਲਗਾਮ ਵਿੱਚ ਪਹੁੰਚੇ ਵੀ ਨੇ ਤੇ ਮੈਨੂੰ ਪੂਰੀ ਆਸ ਹੈ ਵੀ ਇਹਦਾ ਭਾਰਤ ਸਰਕਾਰ ਪੂਰਾ ਇਹਦਾ ਮੂੰਹ ਤੋੜ ਜਵਾਬ ਦੇਗੀ। ਤੇ ਮਾਨਯੋਗ ਪ੍ਰਧਾਨ ਮੰਤਰੀ ਅਸੀਂ ਨਰਿੰਦਰ ਮੋਦੀ ਜੀ ਦੀ ਪ੍ਰਸ਼ੰਸਾ ਕਰਦੇ ਹਾਂ, ਜਿਹੜਾ ਕਿ ਆਪਣਾ ਦੌਰਾ ਛੋੜ ਕੇ ਆਪਣੇ ਇੱਥੇ ਇੰਡੀਆ 'ਚ ਵਾਪਸ ਆ ਗਏ। ਤੇ ਮੈਂ ਇਹ ਗੱਲ ਕਹਿ ਸਕਦਾ, ਸਾਡੇ ਮਾਨਯੋਗ ਪ੍ਰਧਾਨ ਮੰਤਰੀ, ਉਹਨਾਂ ਦੀ ਪ੍ਰਸ਼ੰਸਾ ਕਰਦਾ ਵੀ ਜਿਹੜੀ ਉਹ ਆਪਣੇ ਦੇਸ਼ ਦੀ ਜਨਤਾ ਵਾਸਤੇ ਪੂਰਾ ਖਿਆਲ ਰੱਖਦੇ ਨੇ, ਮੈਂ ਉਹਨਾਂ ਦੀ ਪ੍ਰਸ਼ੰਸਾ ਵੀ ਕਰਦਾ।